ਧੰਨ ਧੰਨ ਗੁਰੂ ਤੇਗ ਬਹਾਦਰ, ਧੰਨ ਧੰਨ ਗੁਰੂ ਤੇਗ ਬਹਾਦਰ।
ਸ਼੍ਰੀ ਗੁਰੂ ਤੇਗ ਬਹਾਦਰ ਜੀ ਨੂੰ ਸਮਰਪਿਤ ਸ਼ਹੀਦੀ ਦਿਹਾੜੇ ਨੂੰ ਸਮਰਪਿਤ 350 ਸਾਲਾਂ ਨੂੰ ਸਮਰਪਿਤ ਅੱਜ ਜਿਹੜੀ ਯਾਤਰਾ ਹੈ ਦਿੱਲੀ ਤੋਂ ਚੱਲ ਕੇ ਅੰਮ੍ਰਿਤਸਰ ਸਾਹਿਬ ਵਿਖੇ ਪਹੁੰਚ ਚੁੱਕੀ ਹੈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਪ੍ਰਧਾਨ ਸਾਹਿਬ ਇੱਥੇ ਪਹੁੰਚੇ ਨੇ, ਉਹਨਾਂ ਨਾਲ ਗੱਲ ਵੀ ਕਰਦੇ ਹਾਂ। ਜੀ ਪ੍ਰਧਾਨ ਸਾਹਿਬ,
ਇਹ ਉਹਨਾਂ ਨਾਲ ਕਰੋ। ਹਰ ਇੱਕ
ਤੇ ਸੰਗਤ ਨੂੰ ਬੇਨਤੀ ਆ ਵੀ ਸਟੇਜ ਬੜੀ ਸੈਂਸਿਟਿਵ ਜੀ ਆ ਤੇ ਧਿਆਨ ਨਾਲ ਰਹਿਣ, ਧੱਕਾ ਮੁੱਕੀ ਨਾ ਕਰਨ, ਕਾਹਲੀ ਨਾ ਕਰਨ, ਸਬਰ ਨਾਲ, ਸੰਤੋਖ ਨਾਲ ਆਪਣੀ ਵਾਰੀ ਦੇ ਮੁਤਾਬਕ ਆਣ ਕੇ ਸੰਤੋਖ ਜਿਹੜਾ ਵਾ ਸਨਮਾਨ ਭੇਟ ਕਰਨ, ਕਾਹਲੀ ਨਾ ਕਰਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਰ ਇੱਕ ਜਥੇਬੰਦੀ ਤੇ ਹਰ ਇੱਕ ਮਨੁੱਖ ਦਾ ਯਤਨ ਆ ਕਿ ਇਹ ਜਿਹੜੀ ਸ਼ਤਾਬਦੀ ਆ ਇਹਨੂੰ ਕਿਹੜੇ ਢੰਗ ਨਾਲ ਮਨਾਇਆ ਜਾਵੇ। ਸੋ ਸਰਦਾਰ manjitsinghGK ਉਹਨਾਂ ਨੇ ਇਹ ਯਤਨ ਕੀਤਾ ਕਿ ਦਿੱਲੀ ਤੋਂ ਪੈਦਲ ਆਪਣੇ ਬਾਈਸਾਈਕਲ ਅੰਮ੍ਰਿਤਸਰ ਪਹੁੰਚਣ ਦਾ।
ਫੁੱਲਾਂ ਦੀ ਵਰਖਾ ਹੋ ਰਹੀ ਆ। ਸਰਦਾਰ manjitsinghGK ਬਾਬਾ ਸੰਤ ਭੂਰੀ ਵਾਲੇ ਜੀ, ਨਿਹੰਗ ਸਿੰਘ ਜਥੇਬੰਦੀਆਂ।
ਸੋ ਅੱਜ ਉਹਨਾਂ ਨੇ 4 ਦਿਨ ਦੀ ਇਹ ਯਾਤਰਾ ਤੈਅ ਕਰਕੇ ਅੱਜ ਇੱਥੇ ਪਹੁੰਚੇ ਆ ਇਹ ਅੰਮ੍ਰਿਤਸਰ।
ਹੁਣ ਸਰਦਾਰ ਮਨਜੀਤ ਸਿੰਘ ਨੂੰ ਬੇਨਤੀ ਆ ਵੀ ਸਰਦਾਰ ਜੀ ਤੁਸੀਂ ਉਰੇ ਆਓ,
ਸੋ ਗੁਰੂ ਸਾਹਿਬ ਕਿਰਪਾ ਕਰਨ, ਜਿਹੜਾ ਲਕਸ਼ ਰੱਖ ਕੇ ਹਰ ਇੱਕ ਬੰਦਾ ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਦੀ ਤੇ ਭਾਈ ਮਤੀ ਦਾਸ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ ਨੂੰ ਇਹ ਜਿਹੜੇ ਸਮਰਪਿਤ ਹੋ ਰਹੇ ਆ, ਇਹਨਾਂ ਦਾ ਸਾਰਿਆਂ ਦਾ ਮੈਂ ਜਿਉਂ ਆਇਆਂ ਆਖਦਾ, ਧੰਨਵਾਦ ਕਰਦਾ।
ਸੈਂਟਰ 'ਤੇ ਬਹਿ ਕੇ ਸਨਮਾਨ ਲਓ। ਸਭ ਤੋਂ ਪਹਿਲਾਂ ਨਿਹੰਗ ਸਿੰਘ ਬਾਬਾ ਭੂਰੀ ਵਾਲੇ ਜਿਹੜਾ ਸਨਮਾਨ ਕਰ ਰਿਹਾ ਸਰਕਾਰ।
ਵਾਹਿਗੁਰੂ ਜੀ ਕਾ Khalsa, Waheguru.
YouTube Page ਬੰਦ ਹੋ ਗਿਆ ਜੀ SGPC ਦਾ, ਇੱਕ ਬਹੁਤ ਮੰਦਭਾਗਾ ਕਹਿ ਸਕਦੇ ਹਾਂ ਜੀ।
ਚਲੋ ਇਹ ਟਾਈਮ ਜਿਹੜਾ ਮੇਰਾ ਖਿਆਲ ਰੱਖਿਆ ਇਹਨਾਂ ਨੇ, ਇਹ ਟਾਈਮ ਇਸ ਲਈ ਬਹੁਤ, ਮੰਨ ਲਓ ਮੈਂ ਇਸ ਗੱਲ ਦੀ
ਠੀਕ ਹੈ, 1 ਵੀਕ
ਬੋਲੇ ਸੋ ਸਤਿਕਾਰਯੋਗ ਸ੍ਰੀ ਦਰਬਾਰ ਸਾਹਿਬ ਜੀ ਦੇ ਹਰਿਮੰਦਰ ਸਾਹਿਬ ਦੇ ਹੈੱਡ ਗ੍ਰੰਥੀ।
ਭਰਪੂਰ ਨਿੰਦਾ ਵੀ ਕਰਦਾ। ਤੇ ਚਲੋ ਜੇ ਕੋਈ ਗਾਈਡਲਾਈਨਸ ਵੀ ਹੈਗੀਆਂ, ਕਈ ਵਾਰੀ ਹੋ ਜਾਂਦੀਆਂ, ਪਰ ਇਹ ਜਿਹੜਾ ਫੈਸਲਾ ਆ ਮੈਂ ਸਮਝਦਾ ਸ਼ਤਾਬਦੀ ਦੇ ਸਮਾਗਮ ਚੱਲ ਰਹੇ ਆ ਤੇ ਇਹਨਾਂ ਇਹ ਸਮੇਂ ਦੇ ਵਿੱਚ ਜਿਹੜਾ ਆ ਇਹੋ ਜਿਹੀ ਘਿਨਾਉਣੀ ਹਰਕਤ ਨਹੀਂ ਸੀ ਕਰਨੀ ਚਾਹੀਦੀ।
ਬਹੁਤ ਬਹੁਤ ਧੰਨਵਾਦ। ਸੋ ਇਸ
ਤਾਂ ਇਹ ਦੇਖਿਆ ਤੁਸੀਂ, ਇਹ ਸਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬਾਨ, ਤੋਂ ਉਹਨਾਂ ਵੱਲੋਂ ਖੁੱਲ੍ਹ ਕੇ ਗੱਲਬਾਤ ਕੀਤੀ ਗਈ ਆ।
ਪਿੱਛੇ ਬੇਨਤੀ ਆ ਵੀ ਸੰਗਤਾਂ ਪਿੱਛੇ ਹੋ ਜਾਣ।
ਹਾਲਾਂਕਿ ਜ਼ਰੂਰ ਇਹ ਆਖਿਆ ਗਿਆ ਕਿ ਜੋ ਯਾਤਰਾ ਹੈ ਤੇ ਦਿੱਲੀ ਵਿਖੇ ਚੱਲੀ ਸੀਗੀ ਤਾਂ ਉੱਥੋਂ ਅੱਜ ਚੱਲ ਕੇ ਗੁਰੂ ਨਗਰੀ ਵਿਖੇ ਪਹੁੰਚੀ ਹੈ। ਤਾਂ ਦੱਸ ਦਈਏ ਕਿ ਜੋ ਸੰਗਤਾਂ ਨੇ ਬੜੇ ਹੀ ਸ਼ਰਧਾ ਦੇ ਨਾਲ ਇਸ ਯਾਤਰਾ ਦਾ ਸਵਾਗਤ ਕਰਦੀ ਦਿਖਾਈ ਦਿੱਤੀ ਹੈ, ਨਮਨ ਕਰਦੀ ਦਿਖਾਈ ਦਿੱਤੀ ਹੈ।
ਹਾਂ, ਸਾਡੇ ਸਤਿਕਾਰਯੋਗ ਸ੍ਰੀ ਦਰਬਾਰ ਸਾਹਿਬ ਦੇ ਹੈੱਡ ਗ੍ਰੰਥੀ
ਤਾਂ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਜੀਵਨ ਦੇ ਕਹਿ ਲਈਏ ਕਿ ਉਸ ਸਮੇਂ ਨੂੰ ਨਮਨ ਕਰਦੀ ਦਿਖਾਈ ਦਿੱਤੀ ਹੈ।
ਗਿਆਨੀ ਰਘਬੀਰ ਸਿੰਘ ਜੀ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਰਦਾਰ ਹਰਜਿੰਦਰ ਸਿੰਘ ਧਾਮੀ ਜੀ ਇੱਥੇ ਬਿਰਾਜਮਾਨ ਆ। ਸਾਰਿਆਂ ਨੂੰ ਜੀ ਆਇਆਂ ਨੂੰ, ਬਹੁਤ ਬਹੁਤ ਸਤਿਕਾਰ ਸਨਮਾਨ।
ਤਾਂ ਅੱਜ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਦੇ ਨਾਲ ਜੋ ਇਹ ਯਾਤਰਾ ਇੱਥੇ ਜੋ ਪਹੁੰਚੀ ਹੈ। ਤਾਂ ਉੱਥੇ ਹੀ ਜੋ manjitsinghGK ਨੇ ਉਹਨਾਂ ਵੱਲੋਂ ਯਾਤਰਾ ਸ਼ੁਰੂ ਕੀਤੀ ਗਈ, ਤਾਂ ਅੱਜ ਜੋ ਇੱਥੇ ਪਹੁੰਚੇ ਨੇ ਤਾਂ ਉਹਨਾਂ ਨੂੰ ਸਨਮਾਨਿਤ ਇੱਥੇ ਕੀਤਾ ਜਾ ਰਿਹਾ ਹੈ।
ਪ੍ਰਧਾਨ ਜੀ ਨੂੰ ਅੱਗੇ ਲਿਆਓ, ਪ੍ਰਵਾਸਨ ਪ੍ਰਧਾਨ ਨੂੰ ਲਿਆਓ, ਪ੍ਰਧਾਨ ਸਾਹਿਬ ਨੂੰ
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬਾਨ ਪਹੁੰਚੇ ਨੇ,
ਆਓ ਵੇਖੋ,
ਬਾਬਾ ਕਸ਼ਮੀਰ ਸਿੰਘ ਜੀ ਭੂਰੀ ਵਾਲੇ ਇੱਥੇ ਪਹੁੰਚੇ ਨੇ, ਤਾਂ ਸਭ ਨੂੰ ਇੱਥੇ ਜੋ ਸਨਮਾਨ ਭੇਟ ਕੀਤਾ ਜਾ ਰਿਹਾ। ਹੁਣ ਇੱਥੋਂ ਚੱਲ ਕੇ ਯਾਤਰਾ ਜੋ ਹੈ ਦੇਖ ਸਕਦੇ ਹੋ ਜੋ
ਸੰਗਤਾਂ ਥੋੜ੍ਹੀਆਂ ਪਿੱਛੇ ਹੋ ਜਾਣ ਤੇ ਡਿਸਿਪਲਿਨ 'ਚ ਰਹਿਣ, ਧੱਕਾ ਮੁੱਕੀ ਨਾ ਕਰਨ, ਕਾਹਲੀ ਨਾ ਕਰਨ, ਤਾਂ ਕਿ ਜਿਹੜਾ ਸਾਰਾ ਪ੍ਰੋਗਰਾਮ ਆ ਬੜੀ ਸਫਲਤਾ ਨਾਲ, ਬੜੀ ਸ਼ਾਂਤੀ ਨਾਲ ਸੰਪੂਰਨ ਹੋ ਸਕੇ।
ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੇ ਹੈੱਡ ਗ੍ਰੰਥੀ ਸਿੰਘ ਜੋ ਨੇ, ਉਹ ਵੀ ਇੱਥੇ ਪਹੁੰਚੇ ਨੇ, ਗਿਆਨੀ ਰਘਬੀਰ ਸਿੰਘ ਜੀ।
ਧੱਕਾ ਮੁੱਕੀ ਤੋਂ ਬਚਾਅ ਕਰਨ ਦੀ ਕੋਸ਼ਿਸ਼ ਕੀਤੀ ਜਾਵੇ।
ਤਾਂ ਇਹ ਜੋ ਯਾਤਰਾ ਹੈ ਹੁਣ ਇਸ ਜਗ੍ਹਾ ਤੋਂ ਚੱਲ ਕੇ, Golden Gate ਤੋਂ ਚੱਲ ਕੇ ਜੋ ਯਾਤਰਾ ਉਹ ਹੁਣ ਗੁਰੂ ਕੇ ਮਹਿਲ ਤੱਕ ਜਾਏਗੀ।
ਅੱਜ ਦੀ ਇਸ ਸਨਮਾਨ ਸਮਾਰੋਹ ਦੇ ਵਿੱਚ ਸਾਡੇ ਸ੍ਰੀ ਹਰਿਮੰਦਰ ਸਾਹਿਬ ਦੇ ਮੁੱਖ ਗ੍ਰੰਥੀ ਸਤਿਕਾਰਯੋਗ ਸਨਮਾਨਯੋਗ ਗਿਆਨੀ ਰਘਬੀਰ ਸਿੰਘ ਜੀ ਹਾਜ਼ਰ ਆ ਤੇ ਇਹ ਵੀ ਸਰਦਾਰ ਮਨਜੀਤ ਸਿੰਘ ਜੀ ਦੇ ਸਤਿਕਾਰ ਕਰਨਗੇ।
ਤਾਂ ਇਸ ਜਗ੍ਹਾ ਤੇ ਜਿੰਨੇ ਵੀ ਸਤਿਕਾਰਯੋਗ ਜੋ ਸ਼ਖਸੀਅਤਾਂ ਪਹੁੰਚੀਆਂ ਨੇ, ਤਾਂ ਉਹਨਾਂ ਨੂੰ ਹੁਣ ਸਰੋਪਾ ਦੇ ਕੇ ਸਨਮਾਨ ਭੇਟ ਕੀਤਾ ਜਾ ਰਿਹਾ। ਤਾਂ ਉੱਥੇ ਤੁਸੀਂ ਵੇਖ ਸਕਦੇ ਹੋ ਜੋ ਸਾਈਕਲ ਯਾਤਰਾ ਜੋ ਸ਼ੁਰੂ ਕੀਤੀ ਗਈ ਸੀਗੀ, ਜਿਸ ਦੇ ਵਿੱਚ ਕਿ ਹਰ ਕੋਈ ਇਸ ਯਾਤਰਾ ਦੇ ਵਿੱਚ ਭਾਗ ਲੈ ਸਕਦਾ ਸੀਗਾ।
ਧਾਮੀ ਸਾਹਿਬ ਆ ਗਏ ਆ, ਸਰਦਾਰ ਹਰਜਿੰਦਰ ਸਿੰਘ ਜੀ ਧਾਮੀ, ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਇਹਨਾਂ ਸਾਰਿਆਂ ਨੂੰ ਜੀ ਆਇਆਂ ਨੂੰ।
ਮਨਜੀਤ ਸਿੰਘ ਜੀਕੇ ਹੋਣਾ ਵੱਲੋਂ ਇਸ ਦਾ ਐਲਾਨ ਕੀਤਾ ਗਿਆ ਸੀਗਾ। ਤਾਂ ਇਸ ਯਾਤਰਾ ਦੇ ਵਿੱਚ ਦੱਸ ਦਈਏ ਕਿ ਹਰ ਕੋਈ ਜੋ ਯਾਤਰਾ ਦੇ ਵਿੱਚ ਭਾਗ ਲੈ ਸਕਦਾ, ਚਾਹੇ ਬੱਚੇ ਨੇ, ਬਜ਼ੁਰਗ ਨੇ, ਬੀਬੀਆਂ ਭੈਣਾਂ ਨੇ, ਤਾਂ ਹਰ ਕੋਈ ਇਸ ਯਾਤਰਾ 'ਚ ਭਾਗ ਲੈ ਸਕਦਾ ਹੈ। ਤਾਂ ਵੇਖ ਸਕਦੇ ਹੋ ਕਿ ਕਿਸ ਤਰ੍ਹਾਂ ਦੇ ਨਾਲ ਹਰ ਉਮਰ ਦਾ ਵਿਅਕਤੀ ਇਸ ਯਾਤਰਾ 'ਚ ਦਿੱਲੀ ਤੋਂ ਚੱਲਦਾ ਹੋਇਆ ਗੁਰੂ ਨਗਰੀ ਵਿਖੇ ਪਹੁੰਚਿਆ।
ਆਓ ਜੀ, ਆਓ ਆਓ,
ਤਾਂ ਉੱਥੇ ਤੁਹਾਡੇ ਨਾਲ ਤਸਵੀਰਾਂ ਜਿਹੜੀਆਂ ਲਗਾਤਾਰ ਸਾਂਝੀਆਂ ਕਰ ਰਹੇ ਹਾਂ।
ਲਓ ਜੀ, ਲਓ ਲਓ।
ਮੈਂ ਆਪਣੇ ਸਹਿਯੋਗੀ ਨੂੰ ਕਹੂੰਗਾ ਕਿ ਲਗਾਤਾਰ ਇਹ ਜੋ ਸਨਮਾਨਿਤ ਦੀਆਂ ਤਸਵੀਰਾਂ ਨੇ ਸਾਂਝੀਆਂ ਕੀਤੀਆਂ ਜਾਣ। ਤਾਂ ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ ਦੇ ਜੈਕਾਰੇ ਲਗਾਤਾਰ ਜੋ ਲਗਾਏ ਜਾ ਰਹੇ ਨੇ।
ਫਤਿਹ।
ਤਾਂ
ਬੁੱਢਾ ਦਲ ਵੱਲੋਂ ਬਾਬਾ ਭਗਤ ਸਿੰਘ ਜੀ ਵੀ ਇੱਥੇ ਹਾਜ਼ਰ ਆ, ਉਹ ਵੀ ਆਈਆਂ ਸੰਗਤਾਂ ਨੂੰ ਗਿਆਨੀ
ਇਹ ਲਗਾਤਾਰ ਤੁਸੀਂ ਵੇਖ ਸਕਦੇ ਹੋ ਤਸਵੀਰਾਂ। ਤਾਂ ਤੁਹਾਡੇ ਨਾਲ ਇਸ ਯਾਤਰਾ ਦੀਆਂ ਵੀ ਤਸਵੀਰਾਂ ਸਾਂਝੀਆਂ ਕਰਾਂਗੇ, ਜੋ ਕਿ ਹੁਣ Golden Gate ਤੋਂ ਚੱਲ ਕੇ ਗੁਰੂ ਸਾਹਿਬ ਗੁਰੂ ਘਰ ਦੇ ਵਿੱਚ ਪਹੁੰਚੇਗੀ ਯਾਤਰਾ, ਤਾਂ ਉਸ ਦੀਆਂ ਤਸਵੀਰਾਂ ਸਾਂਝੀਆਂ ਕਰਾਂਗੇ। ਤਾਂ ਇਹ ਲਗਾਤਾਰ ਤਸਵੀਰਾਂ ਤੁਸੀਂ ਵੇਖ ਸਕਦੇ ਹੋ
ਦੇਖ ਕੇ
ਕਿ ਮਨਜੀਤ ਸਿੰਘ ਜੀਕੇ ਹੋਣਾ ਦਾ ਵਿਸ਼ੇਸ਼ ਸਨਮਾਨ ਜਿਹੜਾ ਇੱਥੇ ਕੀਤਾ ਜਾ ਰਿਹਾ, ਤਾਂ ਬਾਬਾ ਕਸ਼ਮੀਰ ਸਿੰਘ ਜੀ ਭੂਰੀ ਵਾਲਿਆਂ ਵੱਲੋਂ ਕੀਤਾ ਜਾ ਰਿਹਾ ਸਨਮਾਨ। ਤਾਂ
ਝੂਲਤੇ ਨਿਸ਼ਾਨ ਰਹੇ, ਝੂਲਤੇ ਨਿਸ਼ਾਨ ਰਹੇ, ਬੋਲੇ ਸੋ ਨਿਹਾਲ।
ਉਹਨਾਂ ਦੀਆਂ ਤਸਵੀਰਾਂ ਲਗਾਤਾਰ ਸਾਂਝੀਆਂ ਕਰ ਰਹੇ ਹਾਂ। ਤਾਂ ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ ਦੇ ਜੈਕਾਰੇ ਜਿਹੜੇ ਲਗਾਤਾਰ ਲੱਗ ਰਹੇ ਨੇ। ਤਾਂ ਹੁਣ ਇਸ ਜਗ੍ਹਾ ਤੋਂ ਜੋ ਯਾਤਰਾ ਹੈ ਉਹ ਆਰੰਭ ਕੀਤੀ ਜਾਏਗੀ।
ਮੈਂ ਬੇਨਤੀ ਕਰਾਂਗਾ ਸਾਰੇ ਮਹਾਂਪੁਰਸ਼ਾਂ ਨੂੰ 2 ਮਿੰਟ ਵਾਸਤੇ ਬਹਿਣਾ ਪੈਣਾ ਆਪਾਂ ਨੂੰ।
ਚਾਹੁੰਦੇ ਹੋ ਗੁਰੂ ਤੇਗ
ਵਾਹਿਗੁਰੂ ਜੀ ਕਾ
ਜਿਹੜੀ
ਬਹਾਦਰ ਜੀ ਦਾ ਸ਼ਹੀਦੀ
ਖਾਲਸਾ, ਵਾਹਿਗੁਰੂ ਜੀ ਕੀ
ਭਾਵਨਾ ਵਾ, ਜਿਹੜੀ ਸ਼ਰਧਾ ਵਾ,
ਦਿਹਾੜਾ ਚੱਲ ਰਿਹਾ ਜੀ।
ਫਤਿਹ ਜੀ।
ਜਿਹੜਾ ਉਹ ਸੁਨੇਹਾ ਵਾ, ਉਹਨੂੰ ਮਹਾਰਾਜ ਸੰਸਾਰ ਭਰ ਦੇ ਵਿੱਚ ਪਹੁੰਚਾਉਣ ਜੀ।
ਤਿਲਕ ਜੰਝੂ ਰਾਖਾ ਪ੍ਰਭ ਤਾਕਾ, ਤੀਨੋਂ ਵੱਡੋ ਕਲੂ ਮਹਿ ਸਾਕਾ, ਸਾਧਨ ਹੇਤ ਕੀਤੀ ਜਿਨ ਕਰੀ, sisdiyaparsirarnadiya ਉਚਰੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨੌਵੇਂ ਸਤਿਗੁਰੂ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਜੀ ਦਾ 350 ਸਾਲਾ ਸ਼ਹੀਦੀ ਦਿਹਾੜਾ ਬਹੁਤ ਹੀ ਸ਼ਰਧਾ ਔਰ ਸਤਿਕਾਰ ਸਹਿਤ ਸਮੁੱਚੇ ਸੰਸਾਰ ਵਿੱਚ ਮਨਾਇਆ ਜਾ ਰਿਹਾ।
ਮੈਂ ਬੇਨਤੀ ਕਰਾਂਗਾ ਇੱਕ ਵਾਰੀ ਮਹਾਂਪੁਰਸ਼ਾਂ ਨੇ ਬੋਲਣਾ ਹੈ, ਬਾਬਾ ਸਾਰਿਆਂ ਨੇ, ਉਹਦੇ ਬਾਅਦ ਆਪਾਂ ਸਾਰਿਆਂ ਨੇ ਇੱਕ ਵਾਰੀ ਖੜੇ ਹੋ ਕੇ ਫੋਟੋ ਵੀ ਲੈਣੀ ਹੈ, ਉਹਦੇ ਬਾਅਦ ਸਨਮਾਨ ਦੀ।
ਇਸ ਸਬੰਧ ਵਿੱਚ ਜੋ 15 ਨਵੰਬਰ ਨੂੰ ਇੱਕ ਸਾਈਕਲ ਯਾਤਰਾ ਸੀਸ ਦੀਆ ਪਰ ਸਿਰ ਨਾ ਦੀਆ ਇਸ ਨਾਅਰੇ ਦੇ ਹੇਠ ਦਿੱਲੀ ਦੇ ਗੁਰਦੁਆਰਾ ਸੀਸਗੰਜ ਸਾਹਿਬ ਤੋਂ ਆਰੰਭ ਹੋਈ ਸੀ, ਅੱਜ ਉਹ ਸਾਈਕਲ ਯਾਤਰਾ ਸ਼੍ਰੀ ਅੰਮ੍ਰਿਤਸਰ ਸਾਹਿਬ ਜੀ ਵਿਖੇ ਪਹੁੰਚੀ ਹੈ ਔਰ ਅਸੀਂ ਸਾਰੇ ਉਸ ਸਾਈਕਲ ਯਾਤਰਾ ਦੇ ਸਵਾਗਤ ਦੇ ਵਾਸਤੇ ਅੱਜ Golden Gate Amritsar Sahib ji ਵਿਖੇ ਪਹੁੰਚੇ ਹੋਏ ਆ।
ਚਿਤ ਚਰਨ ਕਮਲ ਕਾ ਆਸਰਾ, ਚਿਤ ਚਰਨ ਕਮਲ ਸੰਗ ਜੋੜੀਏ, ਬਾਹਾਂ ਜਿਨ੍ਹਾਂ ਦੀ ਪਕੜੀਏ ਸਿਰ ਕੀਜੇ ਬਾਹਾਂ ਨਾ ਛੋੜੀਏ, ਤਿਲਕ ਜੰਜੂ ਦੇ ਰਾਖੇ। ਸਤਿਗੁਰੂ ਤੇਗ ਬਹਾਦਰ ਸਾਹਿਬ ਦੀ 350 ਸਾਲੀ
ਸਾਰੇ ਅਸੀਂ ਰਲ ਮਿਲ ਕੇ ਗੁਰੂ ਸਾਹਿਬ ਦਾ 350 ਸਾਲਾ ਸ਼ਹੀਦੀ ਦਿਹਾੜਾ ਬਹੁਤ ਸ਼ਰਧਾ ਔਰ ਸਤਿਕਾਰ ਸਹਿਤ ਮਨਾਈਏ ਤਾਂ ਔਰ ਇਹ ਸਾਡਾ ਗੁਰੂ ਸਾਹਿਬ ਨੂੰ ਸੱਚਾ ਤੋਂ ਸੁੱਚਾ ਸਤਿਕਾਰ ਹੋਏਗਾ ਕਿ ਜੋ ਪੰਥ ਦੀ ਚੜ੍ਹਦੀ ਕਲਾ ਦਾ ਪ੍ਰਤੀਕ ਹੋਏਗਾ।
ਇੱਕ YouTube channel ਬੰਦ ਕਰ ਦਿੱਤਾ ਗਿਆ ਜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ, ਇਸ ਦੀ ਨਿਖੇਧੀ ਪ੍ਰਧਾਨ ਜੀ ਨੇ ਵੀ ਕੀਤੀ ਹੈ। ਕੀ ਕਹਿਣਾ ਚਾਹੁੰਦੇ ਹੋ? ਸ਼ਤਾਬਦੀਆਂ ਚੱਲ ਰਹੀਆਂ ਨੇ, YouTube channel ਬੰਦ ਹੋ ਗਿਆ ਜੀ।
ਦੇਖੋ, ਮੈਨੂੰ ਉਹਦੇ ਕਾਰਨਾਂ ਦਾ ਪਤਾ ਨਹੀਂ ਹੈ ਕਿ ਕਿਸ ਕਾਰਨ ਕਰਕੇ ਉਹ ਕੀਤਾ ਗਿਆ, ਲੇਕਿਨ YouTube channel ਜਿਹੜਾ ਉਹ ਚੱਲਣਾ ਚਾਹੀਦਾ, ਕਿਉਂਕਿ ਬੜੇ ਵੱਡੇ ਯਤਨ ਕਰਕੇ ਸ਼੍ਰੋਮਣੀ ਕਮੇਟੀ ਵੱਲੋਂ ਜਿਹੜਾ ਇਹ ਚੈਨਲ ਹੈ ਇਹ ਚਲਾਇਆ ਗਿਆ ਸੀ। ਉਸ ਚੈਨਲ ਨੂੰ ਬੰਦ ਕਰਨਾ ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡਾ ਇੱਕ ਇਹ ਕਹਿ ਲਓ ਕਿ ਬਹੁਤ ਵੱਡੀ ਨਿਖੇਧੀ ਅਸੀਂ ਇਹਦੀ ਕਰਦੇ ਹਾਂ, ਕਿਉਂਕਿ ਸਮੁੱਚੇ ਸੰਸਾਰ ਭਰ ਵਿੱਚ ਵਸਦੇ ਹੋਏ ਲੋਕ, ਜਾਂ ਕੋਈ ਸੜਕ ਤੇ ਜਾਂਦਾ ਹੈ, ਕੋਈ ਘਰ ਵਿੱਚ ਬੈਠਾ ਹੈ, ਕੋਈ ਦੁਕਾਨ ਵਿੱਚ ਬੈਠਾ ਹੈ, YouTube channel ਦੇ ਰਾਹੀਂ ਸੰਗਤ ਜਿਹੜੀ ਹੈ ਉਹ ਦਰਸ਼ਨ ਦਿਦਾਰੇ ਕਰਦੀ ਸੀ, ਕੀਰਤਨ ਸਰਵਣ ਕਰਦੀ ਸੀ, ਪਾਠ ਸਰਵਣ ਕਰਦੀ ਸੀ। ਉਹਨੂੰ ਬੰਦ ਕਰਨ ਦੀ ਅਸੀਂ ਨਿਖੇਧੀ ਕਰਦੇ ਹਾਂ।
ਠੀਕ ਹੈ ਜੀ, ਧੰਨਵਾਦ।
ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਜੀ, ਤਾਂ ਉਹਨਾਂ ਵੱਲੋਂ ਗੱਲਬਾਤ ਕੀਤੀ ਗਈ ਹੈ, ਜਿੱਥੇ ਕਿ ਇਸ ਯਾਤਰਾ ਦੀ ਸ਼ਲਾਘਾ ਕੀਤੀ ਗਈ ਹੈ। ਉੱਥੇ ਹੀ ਤੁਹਾਨੂੰ ਦੱਸ ਦਈਏ ਕਿ ਜੋ YouTube channel ਸਰਕਾਰ ਵੱਲੋਂ ਬੰਦ ਕੀਤਾ ਗਿਆ ਤਾਂ ਉਸ ਨੂੰ ਲੈ ਕੇ ਜੋ ਖਾਸ ਤੌਰ ਦੇ ਉੱਤੇ ਉਹਨਾਂ ਨੇ ਇਹ ਗੱਲ ਆਖੀ ਹੈ। ਲੇਕਿਨ ਇਸ ਦੇ ਵਿੱਚ ਤੁਸੀਂ ਵੇਖ ਸਕਦੇ ਹੋ ਕਿ ਹਾਲੇ ਜੋ ਇੱਥੋਂ ਜਿਹੜੀ ਆ ਸਟਾਰਟਿੰਗ ਹੋਣ ਲੱਗੀ ਆ, Golden Gate ਤੋਂ ਇਹ ਯਾਤਰਾ ਆਰੰਭ ਹੋ ਕੇ ਗੁਰੂ ਕੇ ਮਹਿਲ ਤੱਕ ਜਾਏਗੀ, ਤਾਂ ਉਸ ਦੀਆਂ ਤਸਵੀਰਾਂ ਲਗਾਤਾਰ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ।
ਸਨਮਾਨ ਆਇਆ ਹੈ।
ਤਾਂ ਦੇਖ ਸਕਦੇ ਹੋ ਕਿ ਹੁਣ ਸਨਮਾਨ ਭੇਟ ਕਰਕੇ ਮਨਜੀਤ ਸਿੰਘ ਜੀਕੇ ਹੋਣਾਂ ਦਾ ਸਨਮਾਨ ਭੇਟ ਕੀਤਾ ਗਿਆ, ਤੇ ਉਸ ਤੋਂ ਬਾਅਦ ਹੁਣ ਇਹ ਜਿਹੜੇ ਸਾਈਕਲਿਸਟ ਹੈਗੇ ਨੇ ਸਭ ਦਾ ਸਨਮਾਨ ਕਰਕੇ ਤਾਂ ਇੱਥੋਂ ਹੁਣ ਯਾਤਰਾ ਜੋ ਹੈ ਉਹ ਆਰੰਭ ਹੋਣੀ Golden Gate ਤੋਂ, ਕਿਉਂਕਿ ਦਿੱਲੀ ਤੋਂ ਦੇਰ ਰਾਤ ਕੱਲ ਗੁਰੂ ਨਗਰੀ ਵਿਖੇ ਪਹੁੰਚੀ ਸੀਗੀ ਤੇ ਅੱਜ Golden Gate ਜੋ ਕਿ ਅੰਮ੍ਰਿਤਸਰ ਸਾਹਿਬ ਦਾ ਬਾਈਪਾਸ ਹੈ, ਤਾਂ ਇੱਥੋਂ ਸ਼ੁਰੂ ਹੋ ਕੇ ਹੁਣ ਗੁਰੂ ਘਰ ਵਿਖੇ ਜਾ ਕੇ ਯਾਤਰਾ ਜਿਹੜੀ ਹੈ ਗੁਰੂ ਕੇ ਮਹਿਲ ਜਾ ਕੇ ਜੋ ਹੈ ਉੱਥੇ ਜਾ ਕੇ ਸਮਾਪਤ ਹੋਏਗੀ।
ਮੈਂ ਢਾਡੀ ਸਾਹਿਬ ਨੂੰ ਨਾਲ ਹੱਥ ਲਾਓ ਜੀ ਜ਼ਰੂਰ। ਸਤਿ ਸ੍ਰੀ ਅਕਾਲ। ਨਿਹੰਗ ਸਿੰਘ ਜਥੇਬੰਦੀਆਂ ਤੋਂ ਜਿਹੜਾ ਸਰੋਪਾ ਨਿਹੰਗ ਸਿੰਘ ਜਥੇਬੰਦੀਆਂ ਤੋਂ ਸਮੂਹ ਕਹਾਂ ਬੇਨਤੀ ਕਰਾਂਗਾ ਕਿ ਅੱਗੇ ਆ ਜਾਣ ਤੇ ਉਹ ਸਰੋਪਾ ਪਾਉਣ। ਧੂਰੀ ਵਾਲੇ ਮਹਾਂਪੁਰਖਾਂ ਨੂੰ ਮੈਂ ਕਹਾਂਗਾ ਕਿ ਉਹ ਅੱਗੇ ਆ ਕੇ ਸਰੋਪਾ ਪਾਉਣ ਡੀਕੇ ਸਾਹਿਬ ਨੂੰ।
ਤਾਂ ਇਹ ਤਸਵੀਰਾਂ ਲਗਾਤਾਰ ਸਾਂਝੀਆਂ ਕਰ ਰਹੇ ਹਾਂ Golden Gate ਤੋਂ।
ਮਾਤਾ ਕੌਲਾਂ ਤੋਂ ਸਾਡੇ ਵੀਰ ਨਿਤਿਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਤਿਗੁਰੂ ਸ੍ਰੀ ਗੁਰੂ ਰਾਮਦਾਸ ਸਾਹਿਬ ਮਹਾਰਾਜ ਜੀ ਦੀ
ਤਾਂ ਦੇਖ ਸਕਦੇ ਹੋ ਕਿ ਇੱਥੇ ਜੋ ਸਾਈਕਲਿਸਟ ਹੈਗੇ ਨੇ ਇਹਨਾਂ ਦਾ ਸਨਮਾਨ ਕੀਤਾ ਜਾ ਰਿਹਾ ਹੈ, ਜਿੱਥੇ ਕਿ ਇੱਕ ਤਰਫਾ ਮਨਜੀਤ ਸਿੰਘ ਜੀਕੇ ਜੀ ਦਾ ਸਨਮਾਨ ਕੀਤਾ ਗਿਆ, ਉੱਥੇ ਹੀ ਇਹਨਾਂ ਸਾਰੇ ਸਾਈਕਲਿਸਟ ਦਾ ਸਨਮਾਨ ਕੀਤਾ ਗਿਆ।
ਅੱਜ ਬੜੀ ਇਤਿਹਾਸਕ ਸਾਈਕਲ ਯਾਤਰਾ ਜੋ ਸਤਿਗੁਰੂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਤਿੰਨਾਂ ਦੇ ਸ਼ਹੀਦੀ ਦਿਹਾੜੇ ਦੇ ਸਬੰਧ ਦੇ ਵਿੱਚ ਪਹੁੰਚੀ ਹੈ।
ਤੇ ਦੱਸ ਦਈਏ ਕਿ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ 350 ਸਾਲਾ ਸ਼ਹੀਦੀ ਜੋ ਦਿਹਾੜਾ ਬੜੇ ਸ਼ਰਧਾ ਦੇ ਨਾਲ ਮਨਾਇਆ ਜਾਣਾ ਹੈ।
ਕਵੀ ਸੈਨਾਪਤੀ ਜੀ ਦੇ ਬੜੇ ਸੋਹਣੇ ਬੋਲ ਨੇ ਪਾਤਸ਼ਾਹ ਜੀ ਲਈ। ਪ੍ਰਗਟੇ ਸਤਿਗੁਰ ਤੇਗ ਬਹਾਦਰ, ਸਗਲ ਜਗਤ ਪਰ ਢਾਪੀ ਚਾਦਰ।
ਤਾਂ ਉੱਥੇ ਹੀ ਤੁਸੀਂ ਵੇਖ ਸਕਦੇ ਹੋ ਕਿ ਜੋ ਇੱਕ ਸਾਈਕਲ ਯਾਤਰਾ ਦਿੱਲੀ ਤੋਂ ਆਰੰਭ ਹੋ ਕੇ ਗੁਰੂ ਨਗਰੀ ਵਿਖੇ ਪਹੁੰਚੀ ਸੀਗੀ, ਤਾਂ ਅੱਜ ਗੁਰੂ ਨਗਰੀ ਦੇ Golden Gate ਤੋਂ ਆਰੰਭ ਹੋ ਕੇ ਇਹ ਜੋ ਯਾਤਰਾ ਹੈ ਗੁਰੂ ਤੇਗ ਬਹਾਦਰ ਜੀ ਦੇ ਗੁਰੂ ਘਰ ਗੁਰੂ ਕੇ ਮਹਿਲ ਵਿਖੇ ਜਾ ਕੇ ਸਮਾਪਤ ਹੋਏਗੀ।
ਤਿਲਕ ਜਨੇਊ ਅਰ ਧਰਮਸ਼ਾਲਾ, ਅਟਲ ਕੰਗਰੀ ਗੁਰ ਭਏ ਦਿਆਲਾ, ਧਰਮ ਹੇਤ ਗੁਰਪੁਰੇ ਸੁਧਾਏ, ਗੁਰੂ ਗੋਬਿੰਦ ਸਿੰਘ ਕਹਿਲਾਏ। ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਤਿਲਕ ਜਨੇਊ ਧਰਮਸ਼ਾਲਾ ਭਾਵ ਜਿਹੜੇ ਠਾਕੁਰ ਦੁਆਰੇ ਮੰਦਰ ਨੇ ਉਹਨਾਂ ਨੂੰ ਅਟਲ ਕਰ ਦਿੱਤਾ, ਖਤਮ ਹੋਣ ਤੋਂ ਬਚਾਇਆ।
ਤਾਂ ਉਸ ਦੀਆਂ ਤਸਵੀਰਾਂ ਦੇਖ ਸਕਦੇ ਹੋ ਕਿ ਇੱਕ ਵੀਰ ਜੋ ਹੈਂਡੀਕੈਪ ਹੈ, ਲੇਕਿਨ ਉਸ ਵੱਲੋਂ ਵੀ ਇਸ ਯਾਤਰਾ 'ਚ ਹਿੱਸਾ ਲਿੱਤਾ ਗਿਆ, ਤਾਂ ਉਹਨਾਂ ਦੇ ਨਾਲ ਵੀ ਆਪਾਂ ਗੱਲ ਜ਼ਰੂਰ ਕਰਦੇ ਹਾਂ।
ਪ੍ਰੇਮ ਦਾ ਇਸ ਮਾਰਗ ਦਾ ਸਬੂਤ ਦਿੰਦੇ ਆ, ਜਿੱਥੇ ਗੁਰਮੁਖ ਪਿਆਰੇ ਸਿੱਖ ਆਏ, ਉੱਥੇ ਸਾਡੇ ਹਿੰਦੂ ਭਾਈ ਉਹ ਵੀ ਸਤਿਗੁਰੂ ਸੱਚੇ ਪਾਤਸ਼ਾਹ ਜੀ ਦਾ ਸ਼ੁਕਰਾਨਾ ਕਰਦਿਆਂ ਆਏ।
ਤਾਂ ਇਹ ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿ ਜਿੱਥੇ ਕਿ ਬਜ਼ੁਰਗ, ਬੱਚੇ, ਵੱਡੇ ਸਾਰੇ ਜਿੰਨੇ ਵੀ ਹੈਗੇ ਨੇ ਉਹ ਇਸ ਯਾਤਰਾ ਦੇ ਵਿੱਚ ਹਿੱਸਾ ਲੈ ਰਹੇ ਨੇ।
ਦਾਸ ਦਮਦਮੀ ਟਕਸਾਲ ਦੇ ਮੌਜੂਦਾ ਮੁਖੀ ਸ਼੍ਰੀਮਾਨ ਸੰਤ ਗਿਆਨੀ ਹਰਨਾਮ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਵੱਲੋਂ ਜੀਕੇ ਸਾਹਿਬ ਦਾ, ਰਾਣਾ ਸਾਹਿਬ ਦਾ, ਸਮੁੱਚੀ ਦਿੱਲੀ ਦੀ ਸੰਗਤ ਦਾ ਇੱਥੇ ਪਹੁੰਚਣ ਤੇ ਸਵਾਗਤ ਕਰਦਾ ਹੈ।
ਉੱਥੇ ਹੀ ਤੁਸੀਂ ਵੇਖ ਸਕਦੇ ਹੋ ਕਿ ਹੈਂਡੀਕੈਪ ਵੀਰ ਵੱਲੋਂ ਵੀ ਇੱਥੇ ਜ਼ਰੂਰ ਹਿੱਸਾ ਲਿੱਤਾ ਗਿਆ।
ਸੋ ਇਹ ਜਿਹੜੀ ਸਾਈਕਲ ਯਾਤਰਾ ਹੈ, ਇਹ ਬੜਾ ਵੱਡਾ ਇੱਕ ਸੰਦੇਸ਼ ਛੱਡੇਗੀ।
ਤੇ ਇਹ ਇੱਕ ਨਾਲ ਦੀ ਨਾਲ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਦੇ ਨਾਲ ਦਿੱਲੀ ਤੋਂ ਸਾਰੇ ਇਹ ਜਿੰਨੇ ਵੀ ਵੀਰ ਨੇ ਸਾਰੇ ਦਿੱਲੀ ਤੋਂ ਆਏ ਨੇ।
ਰਸਤੇ ਵਿੱਚ ਜਿਨ੍ਹਾਂ ਜਿਨ੍ਹਾਂ ਸੰਗਤਾਂ ਨੇ ਦਰਸ਼ਨ ਕੀਤੇ ਨੇ, ਉਹ ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਨੂੰ ਯਾਦ ਕਰਦੇ ਹੋਣਗੇ।
ਤਾਂ ਦਿੱਲੀ ਤੋਂ ਆਰੰਭ ਹੋਈ ਸੀ ਯਾਤਰਾ, ਤਾਂ ਹੁਣ ਅੰਮ੍ਰਿਤਸਰ ਸਾਹਿਬ ਵਿਖੇ ਪਹੁੰਚੀ।
ਸੋ ਇਹ ਬੜਾ ਸ਼ਲਾਘਾਯੋਗ ਕਦਮ ਹੈ।
ਤਾਂ ਅੱਜ ਇੱਥੋਂ ਦੀ ਆਰੰਭ ਹੋ ਕੇ Golden Gate ਤੋਂ ਆਰੰਭ ਹੋ ਕੇ ਗੁਰੂ ਕੇ ਮਹਿਲ ਤੱਕ ਜਾਏਗੀ, ਤਾਂ ਉਸ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ।
ਦਾਸ ਮਹਾਂਪੁਰਖਾਂ ਵੱਲੋਂ ਸਮੁੱਚੇ ਜਥੇ ਨੂੰ ਜੀ ਆਇਆਂ ਕਹਿੰਦਾ ਹੋਇਆ ਇੱਥੇ ਫਤਿਹ ਬੁਲਾਉਂਦਾ ਜੀ। ਵਾਹਿਗੁਰੂ ਜੀ ਕਾ ਖਾਲਸਾ।
ਸਾਡੇ ਨਾਲ ਇੱਥੇ ਜੋ ਬਾਬਾ ਕਸ਼ਮੀਰ ਸਿੰਘ ਜੀ ਭੂਰੀ ਵਾਲੇ ਮੌਜੂਦ ਨੇ, ਉਹਨਾਂ ਨਾਲ ਵੀ ਗੱਲ ਕਰਦੇ ਹਾਂ ਕਿ ਉਹਨਾਂ ਦਾ ਕੀ ਕਹਿਣਾ ਹੈ।
ਧੰਨਵਾਦ ਕਰਦੇ ਹਾਂ। ਔਰ ਮੈਂ ਹੁਣ ਥੱਲੇ ਸੰਗਤ ਨੂੰ ਕਹਿੰਦਾ, ਸਾਰੇ ਸਾਈਕਲਿਸਟ ਨੂੰ, ਕਿ ਹੁਣ ਤੁਸੀਂ ਅੱਗੇ ਵਧੋ, ਲਾਈਨ ਲਗਾ ਲਓ ਔਰ ਪਹਿਲੇ ਸਕੂਲ ਦੇ ਬੱਚੇ ਅੱਗੇ ਕਰ ਦਿਓ।
ਅੱਜ ਉਹ ਸ੍ਰੀ ਅੰਮ੍ਰਿਤਸਰ ਸਾਹਿਬ ਪਹੁੰਚੀ ਆ।
ਬੱਚੇ ਅੱਗੇ ਆ ਜਾਣ ਸਾਰੇ।
ਉਹਨਾਂ ਨੇ ਇਹਦੀ ਸਮਾਪਤੀ ਗੁਰਦੁਆਰਾ ਗੁਰੂ ਕੇ ਮਹਿਲ ਵਿਖੇ ਕਰਨੀ ਆ। ਇੱਥੇ ਆਉਣ ਤੇ ਅੱਜ ਉਹਨਾਂ ਦਾ ਸਾਰਾ ਇਸ ਇਤਿਹਾਸਕ ਤੇ ਜਿਹੜੀ ਸਾਈਕਲ ਯਾਤਰਾ ਦਾ ਬਹੁਤ ਸਵਾਗਤ ਕੀਤਾ ਗਿਆ ਵਾ।
ਜਿਹੜੇ ਸਾਈਕਲ ਤੇ ਬੱਚੇ ਆਏ ਨੇ, ਉਹਨਾਂ ਨੂੰ ਬੇਨਤੀ ਕਰਦਾ ਅੱਗੇ ਆ ਜਾਓ।
ਦਾਸ ਵੱਲੋਂ ਇਸ ਸਾਈਕਲ ਯਾਤਰਾ ਨੂੰ ਅੰਮ੍ਰਿਤਸਰ ਆਉਣ ਤੇ ਬਹੁਤ ਜੀ ਆਇਆਂ ਅਤੇ ਇਹਦੀ ਜਿਹੜਾ ਸੱਦਾ ਤੇ ਇਹਦਾ ਸੁਨੇਹਾ ਵਾ ਸ਼ਹਾਦਤ ਨੂੰ ਸਮਰਪਿਤ ਆ ਤੇ ਸਾਰੇ ਜਾਣੇ ਸਰਬੱਤ ਸੰਗਤਾਂ ਇਸ ਇਤਿਹਾਸਕ ਯਾਤਰਾ ਤੋਂ ਪ੍ਰੇਰਨਾ ਲੈਣ ਕਿ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਨੇ ਇੱਕ ਧਰਮ ਰੱਖਿਅਕ ਵਾਸਤੇ ਜਿਹੜੀ ਸੀ ਉਹ ਸ਼ਹਾਦਤ ਦਿੱਤੀ ਸੀ।
ਸ਼੍ਰੋਮਣੀ ਗੁਰਦੁਆਰਾ ਕਮੇਟੀ ਦਾ ਧੰਨਵਾਦ ਕਰਦੇ ਹਾਂ, ਸ਼੍ਰੋਮਣੀ ਅਕਾਲੀ ਦਲ ਬਾਦਲ ਦਾ ਧੰਨਵਾਦ ਕਰਦੇ ਹਾਂ, ਉਹਨਾਂ ਦੇ ਸਾਰੇ ਵਰਕਰਾਂ ਦਾ ਧੰਨਵਾਦ ਕਰਦੇ ਹਾਂ। ਟਕਸਾਲ ਦੇ ਮੁਖੀ ਬਾਬਾ ਮਨੀ ਸਿੰਘ ਜੀ ਅੱਖੋਂ ਵੀ ਸੰਪਰਦਾ ਤੋਂ ਆਏ ਨੇ, ਸਾਡੇ ਮਹਾਂਪੁਰਖ, ਉਹਨਾਂ ਨੂੰ ਬੇਨਤੀ ਕਰਦੇ ਹਾਂ ਕਿ ਉਹ ਵੀ ਆਪਣੀ ਹਾਜ਼ਰੀ ਲਵਾਉਣ।
ਸਤਿਗੁਰਾਂ ਦੀ ਇਸ ਸ਼ਹਾਦਤ ਨੂੰ ਕੋਟ ਕੋਟ ਕਰਕੇ ਪ੍ਰਣਾਮ ਤੇ ਸਜਦਾ ਕਰਦੇ।
ਮੈਂ ਹੁਣ ਦਿੱਲੀ ਸਿੱਖ ਗੁਰਦੁਆਰਾ ਕਮੇਟੀ ਦੇ ਜਿਹੜੇ ਸਾਡੇ ਵਰਕਰ ਸਾਹਿਬਾਨ, ਸਟਾਫ, ਮੈਂਬਰ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਤਾਂ ਜੋ manjitsinghGK ਨੇ ਉਹ ਵੀ ਇੱਥੇ ਪਹੁੰਚੇ ਨੇ, ਉਹਨਾਂ ਨਾਲ ਵੀ ਆਪਾਂ ਜ਼ਰੂਰ ਗੱਲ ਕਰਦੇ ਹਾਂ।
ਸਾਹਿਬਾਨ,
ਤਾਂ ਦੇਖ ਸਕਦੇ ਹੋ ਕਿ ਜੋ manjitsinghGK ਨੇ ਉਹਨਾਂ ਨਾਲ ਵੀ ਗੱਲ।
ਜਿਹੜੇ ਦਿੱਲੀ ਦੇ ਪ੍ਰਧਾਨ ਨੇ,
ਤਾਂ ਜੀਕੇ ਸਾਹਿਬ, ਦਿੱਲੀ ਤੋਂ ਸ਼ੁਰੰਭ ਹੋਈ ਸੀ ਇਹ ਯਾਤਰਾ, ਤਾਂ ਅੱਜ ਅੰਮ੍ਰਿਤਸਰ ਸਾਹਿਬ ਵਿਖੇ ਪਹੁੰਚੀ ਹੈ, ਕੀ ਕਹਿਣਾ ਚਾਹੋਗੇ? ਅੱਜ ਗੁਰੂ ਕੇ ਮਹਿਲ ਜਾਏਗੀ ਯਾਤਰਾ।
ਜਿਨ੍ਹਾਂ ਨੇ ਥਾਂ ਥਾਂ ਦੇ ਉੱਤੇ ਇਹ ਹੁੰਗਾਰਾ ਭਰਿਆ, ਉਹਨਾਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ। ਮੈਂ ਧੰਨਵਾਦ ਕਰਦਾ ਗੁਰੂ ਸਾਹਿਬ ਦਾ, ਜਿਨ੍ਹਾਂ ਨੇ ਇਹ ਬਖਸ਼ਿਸ਼ ਕੀਤੀ ਹੈ ਕਿ ਅੱਜ ਸਾਡਾ ਆਖਰੀ ਪੜਾਅ ਹੈ।
ਮੈਂ
ਰਸਤੇ ਵਿੱਚ ਕਈ ਡਿੱਗੇ, ਕਈ ਚੜ੍ਹੇ, ਪਰ ਸਭ ਤੋਂ
ਮੈਂ ਅਕਾਲ ਪੁਰਖ ਦਾ, ਗੁਰੂ ਤੇਗ ਬਹਾਦਰ ਪਾਤਸ਼ਾਹ ਦਾ ਧੰਨਵਾਦੀ ਹਾਂ ਕਿ ਜਿਹੜੀ ਯਾਤਰਾ ਅਸੀਂ ਲੈ ਕੇ ਆਏ ਸੀ, ਜਿਸ ਮਕਸਦ ਨਾਲ ਯਾਤਰਾ ਲੈ ਕੇ ਆਏ ਸੀ, ਉਹ ਮਕਸਦ ਪੂਰਾ ਹੋਇਆ ਹੈ।
ਨਹੀਂ ਹੋਈ।
ਇਹ ਆਖਿਆ ਗਿਆ ਸੀਗਾ ਔਰੰਗਜ਼ੇਬ ਵੱਲੋਂ ਕਿ ਔਰੰਗਜ਼ੇਬ ਨੇ ਗੁਰੂ ਸਾਹਿਬ ਦਾ ਸ਼ਹਾਦਤ ਤੋਂ ਬਾਅਦ ਉਹਨਾਂ ਦਾ ਸੀਸ ਲਾਲ ਕਿਲੇ ਦੇ ਦਰਵਾਜ਼ੇ ਤੇ ਟੰਗਣਾ ਸੀ, ਉਹਨਾਂ ਦੇ ਸਰੀਰ ਦੀ ਬੇਅਦਬੀ ਕਰਨੀ ਸੀ। ਦਿੱਲੀ 'ਚ ਸਿੱਖ ਉਦੋਂ ਵੀ ਮਜ਼ਬੂਤ ਸੀ। ਔਰੰਗਜ਼ੇਬ ਦੇ ਨੱਕ ਥੱਲੋਂ ਭਾਈ ਲੱਖੀ ਸ਼ਾਹ ਬੰਜਾਰਾ, ਭਾਈ ਜੈਤਾ ਸੀਸ ਲੈ ਕੇ ਨਿਕਲ ਗਏ ਸੀ। ਦਿੱਲੀ ਦਾ ਸਿੱਖ ਅੱਜ ਵੀ ਮਜ਼ਬੂਤ ਹੈ, ਆਪਣੇ ਹੱਕਾਂ ਲਈ, ਆਪਣੇ ਹਕੂਕਾਂ ਲਈ ਲੜੇਗਾ। ਕਨਵਰਜਨ ਦੇ ਖਿਲਾਫ ਮੈਸੇਜ ਹੈ, ਨਸ਼ਿਆਂ ਦੇ ਖਿਲਾਫ ਮੈਸੇਜ ਹੈ, ਸਿਹਤ ਵਾਸਤੇ ਮੈਸੇਜ ਹੈ।
ਐਨਵਾਇਰਮੈਂਟ ਵਾਸਤੇ ਮੈਸੇਜ ਹੈ। ਮੈਂ ਸਮਝਦਾ ਸਾਰੇ ਮੈਸੇਜ ਲੈ ਕੇ ਆਏ ਆ। ਹਿੰਦੂ ਵੀਰਾਂ ਨੇ ਸਾਡੇ ਨਾਲ ਸ਼ਿਰਕਤ ਕੀਤੀ ਹੈ, ਮੰਦਰ ਕਮੇਟੀਆਂ, ਸੰਤ ਸਮਾਜ, ਕਸ਼ਮੀਰੀ ਸਮਾਜ ਸੜਕਾਂ ਤੇ ਨਿਕਲ ਕੇ ਆਏ ਨੇ, ਉਹਨਾਂ ਨੇ ਸਾਡੇ ਸਵਾਗਤ ਕੀਤੇ ਨੇ। ਜਿਹੜਾ ਸੁਨੇਹਾ ਅਸੀਂ ਦੇਣਾ ਚਾਹੁੰਦੇ ਸੀ ਹਿੰਦ ਦੀ ਚਾਦਰ ਦਾ, ਉਹ ਅਸੀਂ ਦਿੱਤਾ।
ਜੀਕੇ ਸਾਹਿਬ, ਕੀ ਕਹਿਣਾ ਚਾਹੋਗੇ, ਜਦੋਂ ਤੁਸੀਂ ਦਿੱਲੀ ਤੋਂ ਤੁਰੇ ਹੋ, ਅੰਮ੍ਰਿਤਸਰ ਤੱਕ ਪਹੁੰਚੇ ਹੋ, ਕਿੰਨੇ ਪੜਾਵਾਂ 'ਚ ਤੁਹਾਨੂੰ ਕਿੰਨਾ ਪਿਆਰ ਮਿਲਿਆ ਸਭ ਤੋਂ ਪਹਿਲਾਂ?
ਮੈਂ ਤੁਹਾਨੂੰ ਦੱਸ ਨਹੀਂ ਸਕਦਾ। ਗੱਡੀਆਂ 'ਚ ਤਾਂ ਤੁਸੀਂ ਲੰਘ ਆਉਂਦੇ ਹੋ, ਅਸੀਂ ਤੇ ਪਿੰਡਾਂ ਦੇ ਵਿੱਚੋਂ, ਅਸੀਂ ਤੇ ਗਲੀਆਂ ਦੇ ਵਿੱਚੋਂ, ਅਸੀਂ ਛੱਪੜਾਂ ਦੇ ਵਿੱਚੋਂ, ਉਹਦੇ ਪਾਸਿਓਂ, ਅਸੀਂ ਖੇਤਾਂ ਦੇ ਵਿੱਚੋਂ, ਅਸੀਂ ਸ਼ਹਿਰਾਂ ਕਸਬਿਆਂ ਦੇ ਵਿੱਚੋਂ ਨਿਕਲ ਕੇ ਆਏ ਹਾਂ। ਔਰ ਜੋ ਲੋਕਾਂ ਨੇ ਪਿਆਰ ਦਿੱਤਾ, ਜਿੱਥੇ ਸਟਾਲ ਲੱਗੇ ਛੱਡ ਦਿਓ, ਉੱਥੇ ਤਾਂ ਹਜ਼ਾਰੋਂ ਸੰਗਤ ਸੀ, ਲੇਕਿਨ ਜਿਹੜਾ ਕੱਲਾ ਕੱਲਾ ਟਾਵਾਂ ਟਾਵਾਂ ਜਾਂਦਾ, ਕੋਈ ਬੱਚਾ ਸੀ, ਕੋਈ ਬੀਬੀ ਸੀ, ਕੋਈ ਬਜ਼ੁਰਗ ਸੀ, ਜਿਸ ਤਰੀਕੇ ਨਾਲ ਉਹਨਾਂ ਨੇ ਨਤਮਸਤਕ ਹੋਏ ਨੇ, ਮੈਂ ਤੁਹਾਨੂੰ ਦੱਸ ਨਹੀਂ ਸਕਦਾ।
ਸਾਈਕਲ ਚਲਾ ਕੇ ਆਏ ਨੇ ਜਿਨ੍ਹਾਂ ਵਿੱਚ 60 ਤੋਂ ਉੱਪਰ ਵੀ ਹੈਗੇ ਬਜ਼ੁਰਗ, ਵੱਖਰਾ ਇੱਕ ਮੈਸੇਜ ਦਿੱਤਾ ਗਿਆ ਨੌਜਵਾਨਾਂ ਨੂੰ।
ਅਸੀਂ ਇਹ ਮੈਸੇਜ ਦਿੱਤਾ ਹੈ ਕਿ ਮੈਂ 67 ਸਾਲ ਦਾ, ਮੇਰੇ ਤੋਂ ਵੱਡਾ 70 ਸਾਲ ਦਾ ਹੈ, ਅਗਰ ਇਹ ਸਾਈਕਲ ਚਲਾ ਸਕਦੇ ਨੇ ਤੇ ਬਾਕੀ ਕਿਉਂ ਨਹੀਂ ਚਲਾ ਸਕਦੇ?
ਜੀਕੇ ਸਾਹਿਬ, ਇੱਕ ਭਾਈਚਾਰੇ ਦੀ ਸਾਂਝ ਦੇਖਣ ਨੂੰ ਮਿਲੀ, ਦਿੱਲੀਓਂ ਗੁਲਦਸਤਾ ਬਣ ਕੇ ਤੁਰੇ ਸੀ ਸਾਰੇ, ਹਿੰਦੂ ਵੀ ਵਿੱਚ ਆ, ਸਿੱਖ ਵੀ, ਸਾਰੇ ਇਕੱਠੇ ਧਰਮ ਦੇ ਹੈਗੇ ਸੀ, ਦੇਖਣ ਨੂੰ ਮਿਲਿਆ।
ਮੈਂ ਸਮਝਦਾ ਇਹ ਗੁਲਦਸਤਾ ਗੁਰੂ ਨਾਨਕ ਸਾਹਿਬ ਨੇ ਇਕੱਠਾ ਕੀਤਾ ਸੀਗਾ, ਉਸ ਗੁਲਦਸਤੇ ਨੇ ਗੁਰੂ ਨਾਨਕ ਸਾਹਿਬ ਦੇ ਰਾਹ ਤੇ ਚੱਲਦੇ ਹੋਏ ਸੁਨੇਹਾ ਦਿੱਤਾ ਹੈ।
ਤਾਂ ਹੁਣ ਇੱਥੋਂ ਯਾਤਰਾ ਆਰੰਭ ਹੋ ਕੇ ਇਹ ਗੁਰੂ ਕੇ
ਯਾਤਰਾ ਅਸੀਂ ਸ਼ਹੀਦੀ ਸਥਾਨ ਤੋਂ ਗੁਰੂ ਕੇ ਮਹਿਲ ਲੈ ਕੇ ਜਾਣੀ ਹੈ, ਜਨਮ ਸਥਾਨ ਤੱਕ, ਔਰ ਹੁਣ ਇੱਥੋਂ ਚੱਲੇਗੀ ਤੇ ਜਨਮ ਸਥਾਨ ਤੇ ਜਾਏਗੀ।
ਧੰਨਵਾਦ ਜੀ।
ਬਿਲਕੁਲ, ਇਹ ਤੁਸੀਂ ਦੇਖਿਆ ਕਿ ਹੁਣ ਇਹ ਜੋ ਯਾਤਰਾ ਹੈਗੀ ਆ ਇੱਥੋਂ ਆਰੰਭ ਹੋ ਕੇ ਹੁਣ ਗੁਰੂ ਕੇ ਮਹਿਲ ਵਿਖੇ ਜਾਣੀ ਆ, ਤਾਂ ਉਸ ਦੀਆਂ ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਲਗਾਤਾਰ ਸਾਂਝੀਆਂ ਕੀਤੀਆਂ ਨੇ। ਤਾਂ ਤੁਸੀਂ ਵੇਖਿਆ ਕਿ ਕਿਸ ਤਰ੍ਹਾਂ ਦੇ ਨਾਲ ਜੋ manjitsinghGK ਹੋਣਾਂ ਨੇ ਵੀ ਸਾਰਾ ਦੱਸਿਆ ਕਿ ਇਹ ਜੋ ਯਾਤਰਾ ਕਿੰਨੇ ਪੜਾਵਾਂ ਦੇ ਵਿੱਚੋਂ ਹੁੰਦੀ ਅੱਜ ਸ਼੍ਰੀ ਅੰਮ੍ਰਿਤਸਰ ਸਾਹਿਬ ਵਿਖੇ ਪਹੁੰਚੀ ਹੈ। ਤਾਂ ਉੱਥੇ ਹੀ ਹੁਣ ਇਸ ਜਗ੍ਹਾ ਤੋਂ ਆਰੰਭ ਹੋ ਕੇ ਇਹ ਜੋ ਯਾਤਰਾ ਹੈਗੀ ਆ ਇਹ ਜੋ ਗੁਰੂ ਕੇ ਮਹਿਲ ਵਿਖੇ ਜਾ ਕੇ ਸਮਾਪਤ ਹੋਏਗੀ, ਜਨਮ ਸਥਾਨ ਵਿਖੇ ਜਾ ਕੇ ਸਮਾਪਤ ਹੋਏਗੀ। ਤਾਂ ਉਸ ਦੀਆਂ ਕੱਲੀਆਂ ਕੱਲੀਆਂ ਤਸਵੀਰਾਂ ਤੁਹਾਡੇ ਨਾਲ ਲਗਾਤਾਰ ਸਾਂਝੀਆਂ ਕਰਦੇ ਰਵਾਂਗੇ। ਬਣੇ ਰਹੋ Jagbani ਦਰਸ਼ਨ ਟੀਵੀ ਦੇ ਨਾਲ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਲਿਖਿਆ ਸੁਨਕ, Jagbani ਟੀਵੀ, ਸ਼੍ਰੀ ਅੰਮ੍ਰਿਤਸਰ ਸਾਹਿਬ।
ਧੰਨ ਧੰਨ ਗੁਰੂ ਤੇਗ ਬਹਾਦਰ, ਧੰਨ ਧੰਨ ਗੁਰੂ ਤੇਗ ਬਹਾਦਰ, ਧੰਨ ਧੰਨ ਗੁਰੂ ਤੇਗ ਬਹਾਦਰ।
ਸ਼੍ਰੀ ਗੁਰੂ ਤੇਗ ਬਹਾਦਰ ਜੀ ਨੂੰ ਸਮਰਪਿਤ ਸ਼ਹੀਦੀ ਦਿਹਾੜੇ ਨੂੰ ਸਮਰਪਿਤ 350 ਸਾਲਾਂ ਨੂੰ ਸਮਰਪਿਤ ਅੱਜ ਜਿਹੜੀ ਯਾਤਰਾ ਹੈ ਦਿੱਲੀ ਤੋਂ ਚੱਲ ਕੇ ਅੰਮ੍ਰਿਤਸਰ ਸਾਹਿਬ ਵਿਖੇ ਪਹੁੰਚ ਚੁੱਕੀ ਹੈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਪ੍ਰਧਾਨ ਸਾਹਿਬ ਇੱਥੇ ਪਹੁੰਚੇ ਨੇ, ਉਹਨਾਂ ਨਾਲ ਗੱਲ ਵੀ ਕਰਦੇ ਹਾਂ। ਜੀ ਪ੍ਰਧਾਨ ਸਾਹਿਬ,
ਇਹ ਉਹਨਾਂ ਨਾਲ ਕਰੋ। ਹਰ ਇੱਕ
ਇਹ ਸੰਗਤ ਨੂੰ ਬੇਨਤੀ ਆ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਧਿਆਨ ਨਾਲ ਰਹਿਣ, ਧੱਕਾ ਕਾਹਲੀ ਨਾ ਕਰਨ
ਹਰ ਇੱਕ ਜਥੇਬੰਦੀ ਤੇ ਹਰ ਇੱਕ ਮਨੁੱਖ ਦਾ ਯਤਨ ਆ ਕਿ ਇਹ ਜਿਹੜੀ ਸ਼ਤਾਬਦੀ ਆ ਇਹਨੂੰ ਕਿਹੜੇ ਢੰਗ ਨਾਲ ਮਨਾਇਆ ਜਾਵੇ।
ਜਿਹੜਾ ਵਾ ਕਾਹਲੀ ਨਾ ਕਰਨ।
ਸੋ ਸਰਦਾਰ manjitsinghGK ਉਹਨਾਂ ਨੇ ਇਹ ਯਤਨ ਕੀਤਾ ਕਿ ਦਿੱਲੀ ਤੋਂ ਪੈਦਲ ਆਪਣੇ ਬਾਈਸਾਈਕਲ ਅੰਮ੍ਰਿਤਸਰ ਪਹੁੰਚਣ ਦਾ।
ਫੁੱਲਾਂ ਦੀ ਵਰਖਾ ਹੋ ਰਹੀ ਆ। ਸਰਦਾਰ manjitsinghGK ਬਾਬਾ ਸੰਤ ਭੂਰੀ ਵਾਲੇ ਜੀ, ਨਿਹੰਗ ਸਿੰਘ ਜਥੇਬੰਦੀਆਂ।
ਸੋ ਅੱਜ ਉਹਨਾਂ ਨੇ 4 ਦਿਨ ਦੀ ਇਹ ਯਾਤਰਾ ਤੈਅ ਕਰਕੇ ਅੱਜ ਇੱਥੇ ਪਹੁੰਚੇ ਆ ਇਹ ਅੰਮ੍ਰਿਤਸਰ।
ਹੁਣ ਸਰਦਾਰ ਮਨਜੀਤ ਸਿੰਘ ਨੂੰ ਬੇਨਤੀ ਆ ਵੀ ਸਰਦਾਰ ਜੀ ਤੁਸੀਂ ਉਰੇ ਆਓ,
ਸੋ ਗੁਰੂ ਸਾਹਿਬ ਕਿਰਪਾ ਕਰਨ, ਜਿਹੜਾ ਲਕਸ਼ ਰੱਖ ਕੇ ਹਰ ਇੱਕ ਬੰਦਾ ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਦੀ ਤੇ ਭਾਈ ਮਤੀ ਦਾਸ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ ਨੂੰ ਇਹ ਜਿਹੜੇ ਸਮਰਪਿਤ ਹੋ ਰਹੇ ਆ, ਇਹਨਾਂ ਦਾ ਸਾਰਿਆਂ ਦਾ ਮੈਂ ਜਿਉਂ ਆਇਆਂ ਆਖਦਾ, ਧੰਨਵਾਦ ਕਰਦਾ।
ਸੈਂਟਰ 'ਤੇ ਬਹਿ ਕੇ ਸਨਮਾਨ ਲਓ। ਸਭ ਤੋਂ ਪਹਿਲਾਂ ਨਿਹੰਗ ਸਿੰਘ ਬਾਬਾ ਭੂਰੀ ਵਾਲੇ ਜਿਹੜਾ ਸਨਮਾਨ ਕਰ ਰਿਹਾ ਸਰਕਾਰ।
ਵਾਹਿਗੁਰੂ ਜੀ ਕਾ Khalsa, Waheguru.
YouTube Page ਬੰਦ ਹੋ ਗਿਆ ਜੀ SGPC ਦਾ, ਇੱਕ ਬਹੁਤ ਮੰਦਭਾਗਾ ਕਹਿ ਸਕਦੇ ਹਾਂ ਜੀ।
ਚਲੋ ਇਹ ਟਾਈਮ ਜਿਹੜਾ ਮੇਰਾ ਖਿਆਲ ਰੱਖਿਆ ਇਹਨਾਂ ਨੇ, ਇਹ ਟਾਈਮ ਇਸ ਲਈ ਬਹੁਤ, ਮਤਲਬ ਮੈਂ ਇਸ ਗੱਲ ਦੀ
ਠੀਕ ਹੈ, 1 ਵੀਕ
ਬੋਲੇ ਸੋ ਸਤਿਕਾਰਯੋਗ ਸ੍ਰੀ ਦਰਬਾਰ ਸਾਹਿਬ ਜੀ ਦੇ ਹਰਿਮੰਦਰ ਸਾਹਿਬ ਦੇ ਹੈੱਡ ਗ੍ਰੰਥੀ।
ਭਰਪੂਰ ਨਿੰਦਾ ਵੀ ਕਰਦਾ। ਤੇ ਚਲੋ ਜੇ ਕੋਈ ਗਾਈਡਲਾਈਨਸ ਵੀ ਹੈਗੀਆਂ, ਕਈ ਵਾਰੀ ਹੋ ਜਾਂਦੀਆਂ, ਪਰ ਇਹ ਜਿਹੜਾ ਫੈਸਲਾ ਆ ਮੈਂ ਸਮਝਦਾ ਸ਼ਤਾਬਦੀ ਦੇ ਸਮਾਗਮ ਚੱਲ ਰਹੇ ਆ ਤੇ ਇਹਨਾਂ ਇਹ ਸਮੇਂ ਦੇ ਵਿੱਚ ਜਿਹੜਾ ਆ ਇਹੋ ਜਿਹੀ ਘਿਨਾਉਣੀ ਹਰਕਤ ਨਹੀਂ ਸੀ ਕਰਨੀ ਚਾਹੀਦੀ।
ਨਹੀਂ ਕਰਨ ਦੇ ਬਿਲਕੁਲ। ਸੋ ਇਸ
ਤਾਂ ਇਹ ਦੇਖਿਆ ਤੁਸੀਂ, ਇਹ ਸਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬਾਨ, ਤੋਂ ਉਹਨਾਂ ਵੱਲੋਂ ਖੁੱਲ੍ਹ ਕੇ ਗੱਲਬਾਤ ਕੀਤੀ ਗਈ ਹੈ।
ਪਿੱਛੇ ਹੋ, ਬੇਨਤੀ ਆ ਵੀ ਸੰਗਤਾਂ ਪਿੱਛੇ ਹੋ ਜਾਣ।
ਹਾਲਾਂਕਿ ਜ਼ਰੂਰ ਇਹ ਆਖਿਆ ਗਿਆ ਕਿ ਜੋ ਯਾਤਰਾ ਹੈ ਇਹ ਦਿੱਲੀ ਵਿਖੇ ਚੱਲੀ ਸੀਗੀ, ਤਾਂ ਉੱਥੋਂ ਅੱਜ ਚੱਲ ਕੇ ਗੁਰੂ ਨਗਰੀ ਵਿਖੇ ਪਹੁੰਚੀ ਹੈ। ਤਾਂ ਦੱਸ ਦਈਏ ਕਿ ਜੋ ਸੰਗਤਾਂ ਨੇ ਬੜੇ ਹੀ ਸ਼ਰਧਾ ਦੇ ਨਾਲ ਇਸ ਯਾਤਰਾ ਦਾ ਸਵਾਗਤ ਕਰਦੀ ਦਿਖਾਈ ਦਿੱਤੀ ਹੈ, ਨਮਨ ਕਰਦੀ ਦਿਖਾਈ ਦਿੱਤੀ ਹੈ।
ਸਾਡੇ ਸਤਿਕਾਰਯੋਗ ਸ੍ਰੀ ਦਰਬਾਰ ਸਾਹਿਬ ਦੇ ਹੈੱਡ ਗ੍ਰੰਥੀ
ਤਾਂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਜੀਵਨ ਦੇ ਕਹਿ ਲਈਏ ਕਿ ਉਸ ਸਮੇਂ ਨੂੰ ਨਮਨ ਕਰਦੀ ਦਿਖਾਈ ਦਿੱਤੀ ਹੈ।
ਗਿਆਨੀ ਰਘਬੀਰ ਸਿੰਘ ਜੀ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਰਦਾਰ ਹਰਜਿੰਦਰ ਸਿੰਘ ਧਾਮੀ ਜੀ ਇੱਥੇ ਬਿਰਾਜਮਾਨ ਆ। ਸਾਰਿਆਂ ਨੂੰ ਜੀ ਆਇਆਂ ਨੂੰ, ਬਹੁਤ ਬਹੁਤ ਸਤਿਕਾਰ ਸਨਮਾਨ।
ਤਾਂ ਅੱਜ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਦੇ ਨਾਲ ਜੋ ਇਹ ਯਾਤਰਾ ਇੱਥੇ ਜੋ ਪਹੁੰਚੀ ਹੈ। ਤਾਂ ਉੱਥੇ ਹੀ ਜੋ manjitsinghGK ਨੇ ਉਹਨਾਂ ਵੱਲੋਂ ਯਾਤਰਾ ਸ਼ੁਰੂ ਕੀਤੀ ਗਈ, ਤਾਂ ਅੱਜ ਜੋ ਇੱਥੇ ਪਹੁੰਚੇ ਨੇ ਤਾਂ ਉਹਨਾਂ ਨੂੰ ਸਨਮਾਨਿਤ ਇੱਥੇ ਕੀਤਾ ਜਾ ਰਿਹਾ ਹੈ।
ਪ੍ਰਧਾਨ ਜੀ ਨੂੰ ਅੱਗੇ ਲਿਆਓ, ਪ੍ਰਵਾਸਨ ਪ੍ਰਧਾਨ ਨੂੰ ਲਿਆਓ, ਪ੍ਰਧਾਨ ਸਾਹਿਬ ਨੂੰ
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬਾਨ ਪਹੁੰਚੇ ਨੇ,
ਆਓ ਵੇਖੋ,
ਬਾਬਾ ਕਸ਼ਮੀਰ ਸਿੰਘ ਜੀ ਭੂਰੀ ਵਾਲੇ ਇੱਥੇ ਪਹੁੰਚੇ ਨੇ, ਤਾਂ ਸਭ ਨੂੰ ਇੱਥੇ ਜੋ ਸਨਮਾਨ ਭੇਟ ਕੀਤਾ ਜਾ ਰਿਹਾ। ਹੁਣ ਇੱਥੋਂ ਚੱਲ ਕੇ ਯਾਤਰਾ ਜੋ ਹੈ ਦੇਖ ਸਕਦੇ ਹੋ ਜੋ
ਸੰਗਤਾਂ ਥੋੜ੍ਹੀਆਂ ਪਿੱਛੇ ਹੋ ਜਾਣ ਤੇ ਡਿਸਿਪਲਿਨ 'ਚ ਰਹਿਣ, ਧੱਕਾ ਮੁੱਕੀ ਨਾ ਕਰਨ, ਕਾਹਲੀ ਨਾ ਕਰਨ, ਤਾਂ ਕਿ ਜਿਹੜਾ ਸਾਰਾ ਪ੍ਰੋਗਰਾਮ ਆ ਬੜੀ ਸਫਲਤਾ ਨਾਲ, ਬੜੀ ਸ਼ਾਂਤੀ ਨਾਲ।
ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੇ ਹੈੱਡ ਗ੍ਰੰਥੀ ਸਿੰਘ ਜੋ ਨੇ।